ਪਰਮ ਸਤਿਕਾਰ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਜੋਤੀ ਜੋਤ ਸਮਾਉਣ ਦੇ ਪੁਰਬ, ਜੋ ਹਰ ਸਾਲ ਗੁਰਦੁਆਰਾ ਸ੍ਰੀ ਬੌਲੀ ਸਾਹਿਬ ਗੋਇੰਦਵਾਲ ਸਾਹਿਬ ਵਿਖੇ ਹਰ ਸਾਲ ਬੜੀ ਸਰਧਾ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਪਾਤਸ਼ਾਹ ਦੀ ਕਿਰਪਾ ਸਦਕਾ ਜੋ ਵਰਸਾਇਆ ਹੋਇਆ ਨਗਰ ਪਿੰਡ ਖਾਨ ਰਜਾਦਾ ਅਤੇ ਇਲਾਕਾ ਨਿਵਾਸੀ ਸਿੱਖ ਸੰਗਤਾਂ ਅਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਜਿਸ ਤਰ੍ਹਾਂ ਭਾਈ ਹਰਮਿੰਦਰ ਸਿੰਘ ਜੀ ਯੂ ਐਸ ਏ ਵਾਲੇ ਅਤੇ ਉਹਨਾਂ ਦਾ ਸਾਰਾ ਹੀ ਪਰਿਵਾਰ, ਸਰਦਾਰ ਗੁਰਿੰਦਰ ਸਿੰਘ ਬਸਰਾ, ਸਰਦਾਰ ਸੁਰਿੰਦਰ ਸਿੰਘ ਬਸਰਾ ਅਤੇ ਸਮੂਹ ਪਰਿਵਾਰ ਨੇ ਇਕੱਤਰ ਹੋ ਕੇ ਸ੍ਰੀ ਗੋਇੰਦਵਾਲ ਸਾਹਿਬ ਜੀ ਦੇ ਸਾਲਾਨਾ ਜੋੜ ਮੇਲੇ ਵਾਸਤੇ ਬੇਅੰਤ ਮਾਇਆ ਦੇ ਗੱਫੇ ਹਾਜ਼ਰ ਕੀਤੇ, ਕਿਉਂਕਿ ਉਹਨਾਂ ਦੇ ਦਾਦਾ ਜੀ ਜਥੇਦਾਰ ਗੁਰਦਿਆਲ ਸਿੰਘ ਪ੍ਰਧਾਨ ਗੋਇੰਦਵਾਲ ਸਾਹਿਬ ਬੌਲੀ ਸਾਹਿਬ ਦੇ ਪ੍ਰਧਾਨ ਰਹੇ। ਲੋਕਲ ਕਮੇਟੀ ਬਣਨ ਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਨ ਤੋਂ ਪਹਿਲਾਂ ਜੋ ਲੋਕਲ ਕਮੇਟੀ ਹੁੰਦੇ ਸੀ, ਜਿੰਨਾ ਵੀ ਸਮਾਂ ਲੋਕਲ ਕਮੇਟੀਆਂ ਰਹੀਆਂ, ਉਹ ਗੋਇੰਦਵਾਲ ਸਾਹਿਬ ਜੀ ਦੇ ਪ੍ਰਧਾਨ ਰਹੇ। ਸੋ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਗੁਰਮੁਖੋ ਪਿਆਰਿਓ, ਆਪ ਜੀ ਦੀ ਭੇਜੀ ਹੋਈ ਮਾਇਆ, ਜੋ ਵੀ ਤਿਲ ਫੁੱਲ ਸਿੱਖ ਸੰਗਤਾਂ ਨੇ ਵਿਦੇਸ਼ਾਂ ਤੋਂ, ਨਗਰ ਤੋਂ, ਹੋਰ ਇਲਾਕਾ ਤੋਂ, ਇਲਾਕੇ ਤੋਂ ਜਿੰਨੀ ਵੀ ਮਾਇਆ ਰਸਤਾਂ ਜੋ ਵੀ ਕਿਸੇ ਦੇ ਮਨ ਦੀ ਭਾਵਨਾ ਸਰਧਾ ਸੀ, ਗੁਰੂ ਕੇ ਲੰਗਰਾਂ ਵਿਖੇ ਭੇਜੀਆਂ, ਸਭ ਦੀਆਂ ਰਸਤਾਂ ਤਿਆਰ ਬਰ ਤਿਆਰ ਗੁਰੂ ਕੇ ਲੰਗਰਾਂ ਵਿੱਚ ਵਰਤੀਆਂ ਗਈਆਂ। ਮਾਇਆ ਵੀ ਗੁਰੂ ਕੇ ਲੰਗਰਾਂ ਵਾਸਤੇ ਮਹਾਰਾਜ ਦੀ ਕਿਰਪਾ ਸਦਕਾ ਵਰਤੀ ਗਈ ਤੇ ਵਰਤੀ ਜਾ ਰਹੀ ਹੈ। ਸਿੱਖ ਸੰਗਤਾਂ ਨੂੰ ਬੇਨਤੀ ਹੈ, ਗੁਰਮੁਖੋ ਪਿਆਰਿਓ, ਵੱਧ ਚੜ੍ਹ ਕੇ ਹਰ ਸਾਲ ਗੁਰੂ ਕੇ ਲੰਗਰਾਂ ਵਿਖੇ ਮਾਇਆ ਤੇ ਰਸਤਾਂ ਦੇ ਗੱਫੇ ਹਾਜ਼ਰ ਕਰਿਆ ਕਰੋ। ਐਤਕੀ ਗੁਰੂ ਸਾਹਿਬ ਦੀ ਕਿਰਪਾ ਸਦਕਾ ਦੋ ਹਜ਼ਾਰ ਪੰਜੀ ਦੇ ਇਸ ਸਾਲਾਨਾ ਜੋੜ ਮੇਲੇ ਵਿੱਚ ਛੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸੀ। ਗੁਰੂ ਸਾਹਿਬ ਦੀ ਕਿਰਪਾ ਸਦਕਾ ਅੱਜ ਛੇ ਤਰੀਕ ਵਾਲੇ ਦਿਨ ਉਹਨਾਂ ਦੇ ਭੋਗ ਪਏ ਆ। ਮਹਾਰਾਜ ਦੀ ਕਿਰਪਾ ਸਦਕਾ ਗੁਰੂ ਸਾਹਿਬ ਆਪਣੇ ਸੁੱਖ ਆਸਣਾਂ ਤੇ ਬਿਰਾਜਮਾਨ ਹੋਏ, ਸਿੱਖ ਸੰਗਤਾਂ ਨੂੰ ਵੱਡੇ ਵੱਡੇ ਖੁਸ਼ੇ ਮਿਲੇ। ਹੋਰ ਸਿੱਖ ਸੰਗਤਾਂ ਨੂੰ ਬੇਨਤੀ ਆ, ਵਿਦੇਸ਼ਾਂ ਵਿੱਚ ਰਹਿ ਰਹੇ ਮੇਰੇ ਵੀਰ ਜੋ ਕੈਨੇਡਾ ਵਿੱਚ ਰਹਿ ਰਹੇ ਆ, ਗੁਰੂ ਸਾਹਿਬ ਨਾਮ ਆਪ ਜਾਣਦੇ ਆ, ਆਸਟ੍ਰੇਲੀਆ ਵਿੱਚ ਰਹਿ ਰਹੇ ਆ, ਨਿਊਜ਼ੀਲੈਂਡ, ਉਹਨਾਂ ਵੱਲੋਂ ਬੇਅੰਤ ਮਾਇਆ ਦੇ ਗੱਫੇ ਹਾਜ਼ਰ ਕੀਤੇ। ਸਤਿਗੁਰੂ ਜੀ ਉਹਨਾਂ ਦੀਆਂ ਚੜ੍ਹਦੀਆਂ ਕਲਾ ਰੱਖਣ, ਮਾਇਆ ਸੱਚੇ ਪਾਤਸ਼ਾਹ ਗੁਰੂ ਕੇ ਲੰਗਰਾਂ ਵਿਖੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਵਰਤੀ ਜਾਵੇ, ਇਹ ਬੇਨਤੀ ਕਰਦੇ ਹਾਂ। ਹੋਰ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਵੱਧ ਚੜ੍ਹ ਕੇ ਮਾਇਆ ਹਾਜ਼ਰ ਕਰੋ। ਇਲਾਕਾ ਨਿਵਾਸੀ, ਨਗਰ ਨਿਵਾਸੀ ਸਿੱਖ ਸੱਜਣਾ ਦੇ ਸਹਿਯੋਗ ਨਾਲ, ਨਗਰ ਦੀ ਸੰਗਤ ਦੇ ਸਹਿਯੋਗ ਨਾਲ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਤਕਰੀਬਨ ਇੱਕ ਮਹੀਨਾ ਪਹਿਲਾਂ ਸੇਵਾਵਾਂ ਆਰੰਭ ਹੋ ਜਾਂਦੀਆਂ ਤੇ ਚਾਰ ਦਿਨ ਪਹਿਲਾਂ ਹੀ ਗੁਰੂ ਕੇ ਲੰਗਰਾਂ ਵਿੱਚ ਗੁਰੂ ਕੇ ਲੰਗਰ ਵਰਤਣੇ ਸ਼ੁਰੂ ਹੋ ਜਾਂਦੇ ਆ। ਚਾਰ ਦਿਨ ਬਾਅਦ ਵਿੱਚ, ਇੱਕ ਦਿਨ ਬਾਅਦ ਵਿੱਚ ਗੁਰੂ ਸਾਹਿਬ ਦੀ ਕਿਰਪਾ ਸਦਕਾ ਤਕਰੀਬਨ ਛੇ ਸੱਤ ਦਿਨ ਲੰਗਰ ਮਹਾਰਾਜ ਦੀ ਕਿਰਪਾ ਦੀ, ਗੁਰੂ ਜੀ ਦੀਆਂ ਰਹਿਮਤਾਂ ਸਦਕਾ ਚੱਲਦਾ ਵਾ, ਸੰਗਤਾਂ ਦੇ ਸਹਿਯੋਗ ਨਾਲ ਚੱਲਦਾ ਵਾ। ਜਿਸ ਤਰ੍ਹਾਂ ਗੁਰੂ ਸਾਹਿਬ ਦੀ ਕਿਰਪਾ ਸਦਕਾ ਬਾਬੇ ਸ਼ਹੀਦਾਂ ਵਾਲੇ ਬਾਬੇ ਜਗਤਾਰ ਸਿੰਘ ਜੀ ਹੁਣਾਂ ਦੀ ਕਿਰਪਾ ਸਦਕਾ, ਉਹਨਾਂ ਦੀ ਮਿਹਰ ਦਾ ਸਦਕਾ, ਗੁਰੂ ਸਾਹਿਬ ਜੀ ਦੀ ਮਿਹਰ ਦਾ ਸਦਕਾ ਇਹ ਗੁਰੂ ਕੇ ਲੰਗਰ ਸਜਾਏ ਜਾਂਦੇ ਆ। ਉਹਨਾਂ ਵੱਲੋਂ ਸਾਡੇ ਸਹਿਯੋਗ ਕਰਨ ਵਾਸਤੇ ਸਿੰਘ ਵੀ ਹਾਜ਼ਰ ਕੀਤੇ ਆ। ਗੁਰੂ ਮਹਾਰਾਜ ਦੀ ਕਿਰਪਾ ਸਦਕਾ, ਗੁਰੂ ਜੀ ਦੀ ਕਿਰਪਾ ਦਾ ਸਦਕਾ ਭਾਈ ਸਾਹਿਬ ਸਿੰਘ ਚੋਹਲਾ ਸਾਹਿਬ ਤੋਂ ਸੇਵਾਵਾਂ ਕਰਨ ਵਾਸਤੇ ਆਏ ਆ। ਭਾਈ ਮਨਜੀਤ ਸਿੰਘ ਵੀ ਨਾਲ ਹਾਜ਼ਰ ਆ, ਉਹ ਵੀ ਸੇਵਾਵਾਂ ਕਰਨ ਵਾਸਤੇ ਹਾਜ਼ਰ ਹੋਇਆ। ਹੋਰ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਚੋਹਲਾ ਸਾਹਿਬ ਤੋਂ ਬੇਅੰਤ ਸੰਗਤਾਂ ਆਈਆਂ, ਇਲਾਕਾ ਨਿਵਾਸੀ ਹੋਰ ਸੰਗਤਾਂ ਆਈਆਂ। ਭਾਈ ਗੁਰਮੀਤ ਸਿੰਘ ਸ਼ਾਬੀ ਸਾਹਿਬ ਤੋਂ, ਜੋ ਸਾਡੇ ਨਾਲ ਸਦਾ ਹੀ ਸਹਿਯੋਗ ਦਿੰਦਾ ਤੇ ਗੁਰੂ ਸਾਹਿਬ ਜੀ ਦੀ ਕਿਰਪਾ ਸਦਕਾ ਜੋ ਵੀਡੀਓ ਬਣਾ ਰਹੇ ਵੀਰ, ਇਹ ਤਿਆਰੀ ਕਰ ਰਹੇ, ਸਾਰੇ ਮੇਲੇ ਨੂੰ ਕੈਮਰੇ ਦੇ ਵਿੱਚ ਫਿੱਟ ਕਰ ਰਹੇ ਆ, ਉਹ ਵੀ ਬਾਬਾ ਜੀ ਦੀ ਕਿਰਪਾ ਸਦਕਾ ਚੋਹਲਾ ਸਾਹਿਬ ਤੋਂ ਹੀ ਆਏ ਆ ਸਿੰਘ। ਉਹ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਚੜ੍ਹਦੀ ਕਲਾ ਨਾਲ ਸਿੱਖ ਸੰਗਤਾਂ ਨੂੰ ਕੈਮਰੇ ਦੇ ਵਿੱਚ ਫਿੱਟ ਕਰ ਰਹੇ ਆ ਤੇ ਗੁਰੂ ਮਹਾਰਾਜ ਦੇ ਚੱਲ ਰਹੇ ਲੰਗਰ ਸੰਗਤਾਂ ਨੂੰ ਦਰਸ਼ਨ ਕਰਾਉਣਗੇ।
ਹੋਰ ਸਿੱਖ ਸੰਗਤਾਂ ਨੂੰ ਬੇਨਤੀ ਆ ਕਿ ਗੁਰਮੁਖੋ ਪਿਆਰਿਓ, ਜਿਨ੍ਹਾਂ ਵੀ ਰਸਤਾਂ ਬਸਤਾਂ ਭੇਟਾ ਕੀਤੀਆਂ, ਮਾਇਆ ਹਾਜ਼ਰ ਕੀਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਰਬੱਤ ਸੰਗਤ ਦੇ ਚਰਨਾਂ 'ਚ ਫੇਰ ਬੇਨਤੀ ਕਰਦੇ ਹਾਂ ਕਿ ਗੁਰਮੁਖੋ ਪਿਆਰਿਓ, ਮਹਾਰਾਜ ਤੁਹਾਡੀਆਂ ਸ਼ੁਭ ਭਾਵਨਾਵਾਂ ਨੂੰ ਫਲ ਲਾਵੇ ਤੇ ਆਪ ਜੀ ਵੱਧ ਚੜ੍ਹ ਕੇ ਗੁਰੂ ਕੇ ਲੰਗਰਾਂ ਵਿਖੇ ਸੇਵਾਵਾਂ ਕਰੋ। ਸਰਬੱਤ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।